ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਵੀ ਸਾਬਣ ਹੈ ਜਿਹੜਾ ਉਹ ਕੰਮ ਕਿਵੇਂ ਕਰਦਾ। ਹੁਣ ਜਦੋਂ ਆਪਾਂ ਕੱਪੜਿਆਂ 'ਤੇ ਮੈਲ ਲੱਗਦੀ ਆ ਤਾਂ ਆਪਾਂ ਪਾਣੀ ਨਾਲ ਧੋਂਦੇ ਹਾਂ, ਤਾਂ ਉਹ ਮੈਲ ਹੈ ਜਿਹੜੀ ਉਹ ਨਹੀਂ ਜਾਂਦੀ ਇਕੱਲੇ ਪਾਣੀ ਦੇ ਨਾਲ, ਤਾਂ ਆਪਾਂ ਨੂੰ ਸਾਬਣ ਲਾਉਣਾ ਪੈਂਦਾ। ਹੁਣ ਜਿਹੜੀ ਮੈਲ ਆ ਇਹ ਜੈਵਿਕ ਚੀਜ਼ਾਂ ਹੁੰਦੀਆਂ ਨੇ, ਮਤਲਬ ਨਾਨ ਪੋਲਰ ਹੁੰਦੀ ਆ, ਇਹਦੇ ਉੱਪਰ ਚਾਰਜ ਨਹੀਂ ਹੁੰਦਾ ਕੋਈ, ਤੇ ਜਿਹੜਾ ਪਾਣੀ ਹੈ ਇਹਦੇ ਉੱਪਰ ਚਾਰਜ ਹੁੰਦਾ। ਤਾਂ ਇਹ ਕੁਦਰਤ ਦਾ ਇੱਕ ਨਿਯਮ ਹੈ ਵੀ ਜਿਹਦੇ ਉੱਪਰ ਚਾਰਜ ਹੈ ਉਹ ਚਾਰਜ ਵਾਲੀ ਚੀਜ਼ ਨੂੰ ਅਟਰੈਕਟ ਕਰੂਗਾ, ਮਤਲਬ ਉਹਦੇ ਵੱਲ ਹੀ ਆਊਗਾ ਜਾਂ ਉਹਦੇ ਨਾਲ ਬੌਂਡ ਬਣਾਊਗਾ, ਤੇ ਜਿਹੜਾ ਬਿਨਾਂ ਚਾਰਜ ਵਾਲਾ ਹੈ, ਨਾਨ ਪੋਲਰ ਹੈ, ਉਹ ਬਿਨਾਂ ਚਾਰਜ ਵਾਲੇ ਨਾਲ ਹੀ ਜੁੜੂਗਾ ਜਾ ਕੇ। ਤਾਂ ਹੁਣ ਇਹ ਦੋਨੇ ਬਿਲਕੁਲ ਹੀ ਓਪੋਜ਼ਿਟ, ਮਤਲਬ ਅਲੱਗ-ਅਲੱਗ ਤਰੀਕੇ ਦੀਆਂ ਚੀਜ਼ਾਂ ਨੇ ਮੈਲ ਤੇ ਪਾਣੀ ਨੇ। ਇਹਨਾਂ ਨੂੰ ਜੋੜਨ ਲਈ ਇੱਕ ਸਾਂਝੀ ਚੀਜ਼ ਵਰਤਣੀ ਪਊ ਆਪਾਂ ਨੂੰ, ਜੋ ਕਿ ਸਾਬਣ ਹੁੰਦਾ। ਹੁਣ ਸਾਬਣ ਦੇ ਦੋ ਹਿੱਸੇ ਹੁੰਦੇ ਆ। ਇੱਕ ਹਿੱਸਾ ਹੁੰਦਾ ਸਾਬਣ ਦਾ ਜਿਹੜਾ ਉਹ ਨਾਨ ਪੋਲਰ ਹੁੰਦਾ, ਮਤਲਬ ਚਾਰਜ ਨਹੀਂ ਹੁੰਦਾ ਉਹਦੇ ਉੱਪਰ। ਉਹ ਆ ਜਿਹੜਾ ਉਹ ਮੈਲ 'ਚ ਜਾ ਕੇ ਫਸਦਾ। ਜਦੋਂ ਆਪਾਂ ਕੱਪੜੇ ਉੱਪਰ ਸਾਬਣ ਲਾਉਂਦੇ ਆ ਤਾਂ ਉਹ ਹਿੱਸਾ ਜਿਹੜਾ ਸਾਬਣ ਦਾ ਉਹ ਮੈਲ ਦੇ ਉੱਪਰ ਜਾ ਕੇ ਫਸ ਜਾਂਦਾ। ਤਾਂ ਜਿਹੜਾ ਦੂਸਰਾ ਹਿੱਸਾ ਸਾਬਣ ਦਾ ਉਹ ਹੁੰਦਾ ਗਾ ਪੋਲਰ, ਤਾਂ ਉਹ ਪਾਣੀ ਨਾਲ ਜਿਹੜਾ ਹੈ ਉਹ ਜੁੜਦਾ ਜਾ ਕੇ। ਜਦੋਂ ਆਪਾਂ ਸਾਬਣ ਲਾ ਕੇ ਉੱਪਰੋਂ ਪਾਣੀ ਪਾਉਂਦੇ ਹਾਂ ਤਾਂ ਸਾਬਣ ਦਾ ਇੱਕ ਹਿੱਸਾ ਪਾਣੀ 'ਚ ਫਸ ਜਾਂਦਾ ਤੇ ਉਹ ਹਿੱਸਾ ਜਿਹੜਾ ਹੈ ਉਹ ਦੂਸਰੇ ਹਿੱਸੇ ਨੂੰ ਖਿੱਚੂਗਾ ਜਿਹੜਾ ਮੈਲ 'ਚ ਫਸਿਆ ਹੋਇਆ ਹੁੰਦਾ, ਤੇ ਇਸ ਤਰੀਕੇ ਨਾਲ ਪਾਣੀ ਹੈ ਜਿਹੜਾ ਸਾਬਣ ਦੇ ਜ਼ਰੀਏ ਕੱਪੜਿਆਂ 'ਚੋਂ ਮੈਲ ਕੱਢ ਕੇ ਜਿਹੜੀ ਹੈ ਉਹ ਲੈ ਜਾਂਦਾ ਤੇ ਕੱਪੜੇ ਜਿਹੜੇ ਨੇ ਆਪਣੇ ਸਾਫ਼ ਹੋ ਜਾਂਦੇ ਨੇ। ਇਹ ਸਾਬਣ ਦਾ ਕੰਮ ਕਰਨ ਦਾ ਸਿਧਾਂਤ ਹੈ। ਧੰਨਵਾਦ ਜੀ।